ਚਿੱਤ ਵਿੱਚ ਇਹ ਨਾ ਨਾ ਆ ਜਾਏ, ਖੀਰ ਵਰਤਾ ਰਿਹਾ, ਉਹਦਾ ਬਾਲਟੀ ਵੱਲ ਵੀ ਧਿਆਨ ਹੈ, ਉਹਦਾ ਟੱਪ ਵੱਲ ਵੀ ਧਿਆਨ ਹੈ। ਟੱਪ ਵਿੱਚ ਬਾਲਟੀ ਇੱਕ ਰਹਿ ਗਈ ਹੈ, ਸੰਗਤ ਛਕਣ ਵਾਲੀ ਅਜੇ ਹੋਰ ਬੈਠੀ ਹੈ। ਵਰਤਾਵੇ ਦੇ ਹੱਥ ਛੋਟੇ ਹੋ ਸਕਦੇ ਨੇ, ਥੋੜੀ ਜਿਹੀ ਬਚਾ ਲਈਏ, ਮੁੱਕ ਹੀ ਨਾ ਜਾਵੇ। ਇਸ ਲਈ ਪਹਿਲਾਂ ਛਕ ਲੈਣਾ ਚਾਹੀਦਾ। ਵਰਤਾਉਣ ਵਾਲਾ ਪਹਿਲਾਂ ਛਕ ਲੈ, ਤਾਂ ਜੋ ਉਹਦੇ ਚਿੱਤ ਵਿੱਚ ਸੇਵਾ ਦੀ ਕਮੀ ਨਾ ਆਵੇ। ਮਾਤਾ ਖੀਵੀ ਜੀ ਨੇ ਕਿਹਾ, ਭਾਈ ਜੋਧ, ਪਹਿਲਾਂ ਪ੍ਰਸ਼ਾਦਾ ਛਕ ਲਓ, ਫਿਰ ਵਰਤਾਇਓ। ਕਹਿੰਦੇ, ਮਾਤਾ ਜੀ ਸਤ ਬਚਨ। ਪ੍ਰਸ਼ਾਦਾ ਛਕਣ ਬਹਿ ਗਏ। ਜਾਤ ਦਾ ਬ੍ਰਾਹਮਣ ਇਹ ਭਾਈ ਜੋਧ ਜਦੋਂ ਪ੍ਰਸ਼ਾਦਾ ਛਕਣ ਬੈਠਾ, ਪਹਿਲੇ ਦਿਨ ਹੀ ਇਹ ਚਿੱਤ ਵਿੱਚ ਆ ਗਿਆ, ਜਿਹੜੇ ਬੰਦੇ ਦੇ ਨਾਲ ਬੈਠਾ ਉਹਦੇ ਕੱਪੜੇ ਵੀ ਮੈਲੇ, ਉਹਦੇ ਕੱਪੜਿਆਂ ਤੋਂ ਹਿਸਾਬ ਲੱਗੇ, ਬੰਦਾ ਕੋਈ ਸ਼ੂਦਰ ਦਲਿਤ ਹੈ, ਉਹਦੇ ਨਾਲ ਬਹਿ ਕੇ ਚਿੱਤ ਵਿੱਚ ਆਇਆ, ਆਹ ਕੀ ਹਿਸਾਬ ਹੈ, ਮੈਂ ਬ੍ਰਾਹਮਣ ਕਿਹੜੇ ਬੰਦੇ ਦੇ ਨਾਲ ਬਿਠਾਤਾ, ਮੈਂ ਜਾਤ ਦਾ ਬ੍ਰਾਹਮਣ, ਮੈਨੂੰ ਕਿਹੜੇ ਬੰਦੇ ਦੇ ਨਾਲ ਬਿਠਾ ਦਿੱਤਾ। ਪ੍ਰਸ਼ਾਦਾ ਛਕਦੇ ਚਿੱਤ ਵਿੱਚ ਘਿਰਨਾ ਰਹੀ। ਔਰ ਸਾਧ ਸੰਗਤ, ਜਦੋਂ ਗੁਰੂ ਦਰਬਾਰ ਵਿੱਚ ਸੇਵਾ ਕਰਕੇ ਆਇਆ, ਪਹਿਲੇ ਦਿਨ ਹੀ ਗੁਰੂ ਦੇ ਦਰਬਾਰ ਵਿੱਚੋਂ ਇਹ ਚਪੇੜ ਵੱਜੀ ਕਿ ਜਾਤ ਕਾ ਗਰਬ ਨਾ ਕਰ ਮੂਰਖ ਗਾਵਾਰਾ, ਇਸ ਗਰਬ ਤੇ ਚੱਲੇ ਬਹੁਤ ਵਿਕਾਰਾ। ਚਿੱਤ ਵਿੱਚ ਪਹਿਲੇ ਦਿਨ ਹੀ ਗੁਰੂ ਨੇ ਕਿਹਾ, ਭਾਈ ਜਿਹਦੇ ਚਿੱਤ ਵਿੱਚ ਉੱਚਾ ਨੀਵਾਂ ਛੋਟਾ ਵੱਡਾ ਜਾਤ ਦਾ ਗਰਬ ਹੈ, ਉਹ ਗੁਰੂ ਨਾਨਕ ਦੇ ਘਰ ਦੀ ਸਿੱਖੀ ਨਹੀਂ ਲੈ ਸਕਦਾ। ਇਹ ਸਭ ਕੁਝ ਛੱਡਣਾ ਪਏਗਾ। ਪਹਿਲੇ ਦਿਨ ਹੀ ਜਦੋਂ ਸੇਵਾ ਕਰਕੇ ਗਿਆ ਨਾ, ਪ੍ਰਸ਼ਾਦਾ ਛਕਿਆ, ਸੇਵਾ ਕੀਤੀ, ਚਿੱਤ ਵਿੱਚ ਘਿਰਨਾ ਆਈ, ਗੁਰੂ ਨੇ ਜਵਾਬ ਦੇ ਦਿੱਤਾ। ਪਹਿਲੇ ਦਿਨ ਹੀ ਆਵਾਜ਼ ਆਈ ਕਿ ਨੀਚਾਂ ਅੰਦਰ ਨੀਚ ਜਾਤ, ਪੜੋ ਨੀਚੀ ਹੂੰ ਅਤ ਨੀਚ, ਨਾਨਕ ਤਿਨ ਕੈ ਸੰਗ ਸਾਥ, ਵੱਡਿਆਂ ਸਿਉ ਕਿਆ ਰੀਸ। ਪਹਿਲੇ ਦਿਨ ਹੀ ਚਪੇੜ ਵੱਜ ਗਈ ਕਿ ਕੁਬੁੱਧ ਡੂਮਣੀ ਕੋ ਦਇਆ ਕਸਾਇਣ, ਪਰ ਨਿੰਦਾ ਘਟ ਜੋੜੀ ਮੁਠੀ ਕ੍ਰੋਧ ਚੰਡਾਲ, ਕਾਢੀ ਕੱਢੀ ਕਿਆ ਥੀਏ ਜਾਂ ਚਾਰੇ ਬੈਠੀਆਂ ਨਾਲ। ਤੂੰ ਭੋਜਨ ਘਰ ਹੀ ਕੱਢ ਕੇ ਖਾਂਦਾ ਸੀ, ਬ੍ਰਾਹਮਣ ਹੈ, ਤੇ ਤਾਂ ਚਾਰ ਤਾਂ ਤੇਰੇ ਨਾਲ ਹੀ ਬੈਠੇ ਨੇ ਚੰਡਾਲ। ਤੂੰ ਬਾਹਰੋਂ ਨਾ ਕਿਸੇ ਨੂੰ ਨੀਵਾਂ ਵੇਖ, ਅੰਦਰ ਦੇ ਚੰਡਾਲ ਵੇਖ, ਅੰਦਰ ਦੀ ਨੀਚਤਾ ਵਾਲੇ ਔਗਣ ਵੇਖ। ਮਨ ਬੜਾ ਸ਼ਰਮਿੰਦਾ ਹੋਇਆ। ਅਗਲੇ ਦਿਨ ਸਿੱਧਾ ਸੇਵਾ ਵਿੱਚ ਲੱਗ ਗਿਆ। ਹੁਣ ਜਦੋਂ ਸੇਵਾ ਪੱਤਲਾਂ ਚੁੱਕਦਾ, ਸਭ ਦੀਆਂ ਪੱਤਲਾਂ ਫੜ ਕੇ ਰੱਖ ਰਿਹਾ ਸੀ, ਚਿੱਤ ਵਿੱਚ ਫਿਰ ਆ ਗਿਆ ਕਿ ਗੰਦੇ ਜਿਹੇ ਕੱਪੜਿਆਂ ਵਾਲਾ ਗਰੀਬ ਜਿਹਾ ਸਿੱਖ ਹੈ, ਉਹਨੇ ਭੋਜਨ ਛਕਿਆ, ਪੱਤਲ ਲਿਬੜੀ ਹੋਈ ਹੈ, ਹੱਥ 'ਚ ਫੜਾਤੀ। ਫਿਰ ਚਿੱਤ ਵਿੱਚ ਘਿਰਨਾ ਆਈ, ਨੀਵੇਂ ਬੰਦੇ ਦੀ ਪੱਤਲ ਮੈਂ ਕਿਉਂ ਫੜਾਂ, ਨੀਚ ਬੰਦੇ ਦੀ।
ਅੰਦਰ ਚਿੱਤ ਵਿੱਚ ਫਿਰ ਆ ਗਿਆ। ਹੁਣ ਮਨ ਦੀ ਗੱਲ ਸਿਰਫ ਦੋ ਜਣੇ ਜਾਣਦੇ ਨੇ, ਜਾਂ ਤਾਂ ਉਹ ਆਪ ਜਾਣਦਾ ਜਾਂ ਫਿਰ ਧੰਨ ਗੁਰੂ ਅੰਗਦ ਸਾਹਿਬ ਮਹਾਰਾਜ ਜਾਣਦੇ ਨੇ। ਉਹਦੇ ਚਿੱਤ ਵਿੱਚ ਕੀ ਆਉਂਦਾ? ਰੋਜ਼ ਚਿੱਤ ਵਿੱਚ ਘਿਰਨਾ ਆਉਂਦੀ ਹੈ, ਮਨ ਵਸ ਵਿੱਚ ਨਹੀਂ ਰਿਹਾ, ਮਨ 'ਚ ਫੁਰਨਾ ਆਉਂਦਾ। ਅੰਦਰੋਂ ਫਿਰ ਗੁਰੂ ਦੀ ਸਿੱਖਿਆ ਸੁਣਦਿਆਂ ਸੁਣਦਿਆਂ, ਰੋਜ਼ ਦੀਵਾਨ ਸੁਣਦਿਆਂ, ਰੋਜ਼ ਗੁਰੂ ਦੇ ਵਿਚਾਰ ਸੁਣਦਿਆਂ ਆਪਣੇ ਮਨ ਉੱਤੇ ਕ੍ਰੋਧ ਆਉਣ ਲੱਗ ਪਿਆ ਕਿ ਮਨਾ ਤੂੰ ਸੁਧਰਦਾ ਨਹੀਂ, ਮਨਾ ਤੂੰ ਘਿਰਨਾ ਫਰਕ ਕਿਉਂ ਕਰਦਾ? ਜਦੋਂ ਤੇਰਾ ਗੁਰੂ ਕਹਿੰਦਾ ਕਿ ਕਿਸੇ ਨਾਲ ਉੱਚੇ ਨੀਵੇਂ ਦਾ ਫਰਕ ਨਹੀਂ ਕਰਨਾ, ਫਿਰ ਤੂੰ ਫਰਕ ਕਿਉਂ ਕਰਦਾ? ਕਹਿੰਦਾ ਮਨ ਨੂੰ ਸਜ਼ਾ ਦੇਣੀ ਹੈ। ਇਹਨੇ ਪ੍ਰਸ਼ਾਦਾ ਛਕਣਾ ਅੱਜ ਬੰਦ ਕਰਤਾ, ਅੱਜ ਲੰਗਰ ਵਿੱਚੋਂ ਪ੍ਰਸ਼ਾਦਾ ਨਹੀਂ ਛਕਿਆ। ਹੁਣ ਕੀ ਕਰਦਾ? ਜੂਠੀਆਂ ਪੱਤਲਾਂ ਇਕੱਠੀਆਂ ਕਰਕੇ ਰੱਖਦਾ, ਹੱਥਾਂ ਨਾਲ ਜੂਠ ਲਾਹੁੰਦਾ, ਕਿਉਂਕਿ ਇਹ ਸੇਵਾ ਲੱਗੀ ਹੋਈ ਹੈ। ਭਾਈ ਪੱਤਲ ਪਰੇ ਸੁੱਟਣੀ ਹੈ, ਜਿਹੜੀ ਕੋਈ ਜੂਠ ਹੈ ਉਹ ਅਲੱਗ ਲਾਹੁਣੀ ਹੈ। ਉਹ ਜੂਠ ਇਕੱਠੀ ਕਰਕੇ ਜੀਵ ਜੰਤੂਆਂ ਪੰਛੀਆਂ ਨੂੰ ਪਾਉਣੀ ਹੈ। ਚਿੱਤ ਵਿੱਚ ਘਿਰਨਾ ਆਉਂਦੀ, ਫਲਾਨੇ ਬੰਦੇ ਦੀ ਜੂਠ ਮੈਂ ਹੱਥਾਂ ਨਾਲ ਸਾਫ਼ ਕਰ ਰਿਹਾ। ਮਨ ਨੂੰ ਸਜ਼ਾ ਦੇਣ ਲਈ ਭਾਈ ਜੋਧ ਨੇ ਉਹ ਜੂਠ ਅਲੱਗ ਹੋ ਕੇ ਪਰੇ ਜਾ ਕੇ ਖਾਣੀ ਸ਼ੁਰੂ ਕਰਤੀ। ਗੁੱਸੇ 'ਚ ਕਹਿੰਦਾ, ਜੂਠ ਖਾ ਮਨਾ, ਤੇਰੀ ਜੂਠ ਉਤਰ ਜਾਏ। ਜਿਨ੍ਹਾਂ ਨੂੰ ਨੀਵਾਂ ਕਹਿੰਦੇ, ਇਹਨਾਂ ਦੀ ਜੂਠ ਖਾ, ਤੇਰੀ ਜੂਠ ਉਤਰ ਜਾਏ। ਇੱਕ ਦਿਨ ਖਾਧੀ, ਦੋ ਦਿਨ ਜੂਠ ਖਾਧੀ ਸੀ, ਉਹ ਸਭ ਦੀ ਜੂਠ ਖਾਣੀ ਸ਼ੁਰੂ ਕਰਤੀ। 10ਵੇਂ ਕੁ ਦਿਨ ਕਈ ਸਿੱਖਾਂ ਨੂੰ ਪਤਾ ਲੱਗ ਗਿਆ ਵੀ ਭਾਈ ਜੋਧ ਪ੍ਰਸ਼ਾਦਾ ਨਹੀਂ ਛਕਦਾ, ਜੂਠ ਇਕੱਠੀ ਕਰਕੇ ਜਿੱਥੇ ਰੱਖਣ ਜਾਂਦਾ ਹੈ ਉੱਥੋਂ ਕਿਸੇ ਨੇ ਵੇਖ ਲਿਆ ਤਾਂ ਜੂਠ ਖਾਂਦਾ। ਉਹਨਾਂ ਮਾਤਾ ਖੀਵੀ ਜੀ ਨੂੰ ਦੱਸਿਆ, ਕਿਉਂਕਿ ਲੰਗਰ ਦੀ ਸੇਵਾ ਪ੍ਰਬੰਧ ਮਾਤਾ ਖੀਵੀ ਜੀ ਕੋਲ ਹੈ। ਕਹਿੰਦੇ ਮਾਤਾ ਜੀ, ਉਹ ਭਾਈ ਜੋਧ ਜਿਹਨੂੰ ਤੁਸੀਂ ਸੇਵਾ ਦਿੱਤੀ ਹੈ, ਮਾਤਾ ਜੀ ਉਹ ਤਾਂ ਜੂਠ ਖਾਣ ਲੱਗ ਪਿਆ। ਕਹਿੰਦੇ ਭਾਈ ਜੂਠ ਖਾਣੀ ਮਾੜੀ ਗੱਲ ਹੈ। ਮਾਤਾ ਖੀਵੀ ਜੀ ਨੇ ਪੁੱਛਿਆ, ਕਹਿੰਦੇ ਭਾਈ ਜੋਧ, ਸਿੱਖਾਂ ਕੋਲੋਂ ਪਤਾ ਲੱਗਾ ਤੁਸੀਂ ਜੂਠ ਖਾਂਦੇ ਹੋ, ਕਿਉਂ? ਹੱਥ ਜੋੜ ਕੇ ਅੱਖਾਂ ਭਰ ਕੇ ਕਿਹਾ, ਮਾਤਾ ਜੀ ਮੈਂ ਨਹੀਂ ਜੂਠ ਖਾਂਦਾ, ਮੈਂ ਆਪਣੇ ਜੂਠੇ ਮਨ ਨੂੰ ਜੂਠ ਖਿਲਾਣਾ। ਜਿਹੜਾ ਜੂਠਾ ਮਨ ਅਜੇ ਵੀ ਘਿਰਨਾ ਫਰਕ ਕਰਦਾ, ਕਿਸੇ ਨੀਵੇਂ ਦਾ ਹੱਥ ਵਿੱਚੋਂ ਪੱਤਲ ਫੜਿਆ, ਉਹਦੀ ਜੂਠ ਹੱਥਾਂ ਨਾਲ ਇਕੱਠੀ ਕਰਦੀ। ਮੇਰੇ ਚਿੱਤ ਵਿੱਚ ਅਜੇ ਵੀ ਆਉਂਦਾ ਮੈਂ ਜਾਤ ਦਾ ਬ੍ਰਾਹਮਣ, ਮੈਂ ਜਾਤ ਦਾ ਬ੍ਰਾਹਮਣ, ਮੈਂ ਖੱਟ ਕਰਮੀ, ਮੈਂ ਖੱਟ ਕਰਮੀ। ਕਹਿੰਦੇ ਮੈਂ ਜੂਠੇ ਮਨ ਨੂੰ ਜੂਠ ਖਿਲਾਉਂਦਾ। ਮਾਤਾ ਜੀ ਨੇ ਕਿਹਾ, ਭਾਈ ਜੋਧ ਜੂਠ ਨਹੀਂ ਖਾਣੀ ਚਾਹੀਦੀ, ਤੂੰ ਗੁਰੂ ਦਾ ਸਿੱਖ ਹੈ। ਮਾਤਾ ਖੀਵੀ ਜੀ ਨੇ ਸ੍ਰੀ ਗੁਰੂ ਅੰਗਦ ਦੇਵ ਮਹਾਰਾਜ ਨੂੰ ਦੱਸਿਆ। ਕਹਿੰਦੇ ਮਹਾਰਾਜ ਪਿਛਲੇ ਕਈ ਦਿਨਾਂ ਤੋਂ ਜਿਹੜਾ ਉਹ ਬ੍ਰਾਹਮਣ ਆਇਆ ਨਾ ਹਰਿਆਣੇ ਤੋਂ, ਅੱਜ ਕੱਲ੍ਹ ਉਹ ਅਸਥਾਨ ਹਰਿਆਣੇ ਵਿੱਚ ਹੈ। ਕਹਿੰਦੇ ਉਹ ਜਿਹੜਾ ਬ੍ਰਾਹਮਣ ਭਾਈ ਜੋਧ ਆਇਆ ਜੂਠ ਖਾਈ ਜਾਂਦਾ, ਉਹਨੂੰ ਸਮਝਾਓ। ਸ੍ਰੀ ਗੁਰੂ ਅੰਗਦ ਦੇਵ ਮਹਾਰਾਜ ਜੀ ਨੇ ਅੱਜ ਜਦੋਂ ਲੰਗਰ ਪ੍ਰਸ਼ਾਦਾ ਵਰਤਾ ਕੇ ਸੰਗਤ ਚਲੀ ਗਈ ਛਕ ਕੇ, ਸਭ ਸੇਵਾਦਾਰ ਸੇਵਾ 'ਚ ਲੱਗ ਗਏ। ਹਜ਼ੂਰ ਨੇ ਬੁਲਾ ਲਿਆ। ਕਹਿੰਦੇ ਭਾਈ ਜੋਧ ਪ੍ਰਸ਼ਾਦਾ ਕਿੱਥੋਂ ਛਕਣਾ ਹੈ?
ਹੱਥ ਜੋੜ ਕੇ ਕਿਹਾ, ਮਹਾਰਾਜ, ਤੁਹਾਨੂੰ ਸਭ ਪਤਾ ਹੈ, ਮੈਂ ਤੁਹਾਨੂੰ ਕੀ ਦੱਸਣਾ? ਮਹਾਰਾਜ, ਮੈਂ ਤੁਹਾਨੂੰ ਕੀ ਦੱਸਣਾ ਹੈ, ਤੁਹਾਨੂੰ ਪਤਾ ਹੈ। ਸ਼੍ਰੀ ਗੁਰੂ ਅੰਗਦ ਦੇਵ ਮਹਾਰਾਜ ਕਹਿੰਦੇ, ਭਾਈ ਜੋਧ, ਜੂਠ ਨਹੀਂ ਖਾਣੀ ਚਾਹੀਦੀ। ਤੂੰ ਜੂਠ ਕਿਉਂ ਖਾਂਦਾ ਹੈ? ਅੱਖਾਂ ਭਰ ਕੇ ਰੋ ਕੇ ਕਿਹਾ, ਮਹਾਰਾਜ, ਮੇਰੇ ਮਨ ਜੂਠੇ ਦੀ ਕਹਾਣੀ ਤੁਹਾਨੂੰ ਪਤਾ ਹੈ। ਜੋ ਮੇਰੇ ਚਿੱਤ ਵਿੱਚ ਜੂਠ ਦੇ ਕਰਮ ਆਉਂਦੇ ਨੇ, ਮੈਂ ਇਹਨੂੰ ਜੂਠ ਤਾਂ ਖਿਲਾਉਣਾ ਕਿਤੇ ਮਨ ਦੀ ਜੂਠ ਉਤਰ ਜਾਏ। ਪੱਤਲਾਂ ਸਾਫ਼ ਕਰਕੇ ਵੀ ਮੇਰਾ ਮਨ ਨਹੀਂ ਉਹ ਸਾਫ਼ ਹੋਇਆ, ਅਜੇ ਵੀ ਮਲੀਨ ਫੁਰਨੇ ਆਉਂਦੇ ਨੇ। ਮਹਾਰਾਜ, ਮਨ ਦੀ ਜੂਠ ਉਤਰ ਜਾਏ। ਜਦੋਂ ਭਾਈ ਜੋਧ ਅੱਖਾਂ ਭਰ ਕੇ ਰੋ ਪਿਆ ਨਾ, ਇਹਨੇ ਆਪਣੇ ਮਨ ਦੀ ਜੂਠ ਦੱਸੀ। ਸ੍ਰੀ ਗੁਰੂ ਅੰਗਦ ਦੇਵ ਮਹਾਰਾਜ ਜੀਆਂ ਨੇ ਅੰਮ੍ਰਿਤ ਦ੍ਰਿਸ਼ਟ ਪਾਈ। ਫਿਰ ਰੋਂਦੇ ਹੋਏ ਭਾਈ ਜੋਧ ਵੱਲ ਹਜ਼ੂਰ ਨੇ ਨਜ਼ਰ ਭਰ ਕੇ ਤੱਕਿਆ। ਅੰਮ੍ਰਿਤ ਦ੍ਰਿਸ਼ਟ ਪਾਉਂਦਿਆਂ ਸਾਰ ਭਾਈ ਜੋਧ ਦੇ ਮਨ ਦੀ ਮੈਲ ਜੂਠ ਉਤਰ ਗਈ। ਸਾਧ ਸੰਗਤ, ਇਹ ਚੀਜ਼ ਚਿੱਤ ਵਿੱਚ ਯਾਦ ਰੱਖਿਓ, ਜਿਹੜੀ ਮਨ ਦੀ ਮੈਲ ਹੈ ਉਹ ਜਾਂ ਤਾਂ ਸਾਨੂੰ ਪਤਾ ਹੈ ਆਪਣੇ ਆਪ ਨੂੰ, ਜਾਂ ਫਿਰ ਗੁਰੂ ਨੂੰ ਪਤਾ ਹੈ। ਕਈ ਵਾਰ ਬਾਹਰੋਂ ਪਹਿਰਾਵਾ ਧਾਰਮਿਕ ਹੈ, ਅੰਦਰ ਜੂਠ ਬਹੁਤ ਹੈ, ਉਹ ਗੁਰੂ ਨੂੰ ਦੱਸ ਦੇਣਾ ਚਾਹੀਦਾ ਹੈ, ਮਹਾਰਾਜਾ, ਜੂਠ ਹੈ ਮੇਰੇ ਵਿੱਚ। ਪਤਾ ਕਿਉਂ? ਇੱਕ ਨੁਕਤਾ ਹੋਰ ਸੁਣਿਓ। ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਪ੍ਰਕਾਸ਼ ਤੋਂ ਪਹਿਲਾਂ ਬਹੁਤ ਧਰਮ ਤੇ ਧਾਰਮਿਕ ਗ੍ਰੰਥ ਹੋਂਦ ਵਿੱਚ ਸੀ। ਗੁਰੂ ਨਾਨਕ ਸਾਹਿਬ ਮਹਾਰਾਜ ਦੇ ਪ੍ਰਕਾਸ਼ ਤੋਂ ਪਹਿਲਾਂ ਕਿੰਨੇ ਧਰਮ ਹੋਂਦ ਵਿੱਚ ਸੀ? ਆ ਜਿਹੜਾ ਈਸਾਈਆਂ ਦਾ ਹੁਣ 2025 ਚੱਲਦਾ ਹੈ, ਤਾਂ ਸਾਧ ਸੰਗਤ, ਇਹ 2025, 2500 ਸਾਲ ਤੇ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ 550 ਸਾਲ। ਇਹਦਾ ਮਤਲਬ ਉਸ ਵਕਤ 1450, 1469 ਸਾਲ ਲੰਘ ਚੁੱਕੇ ਸਨ, ਕੋਈ ਧਰਮ ਚੱਲ ਰਿਹਾ ਈਸਾਈਆਂ ਦੇ ਨਾਲ। ਹਿੰਦੂ ਮਤ ਚੱਲ ਰਿਹਾ ਸੀ, ਉਹਦੀਆਂ 27 ਸਿਮਰਤੀਆਂ ਗ੍ਰੰਥ ਨੇ, 18 ਪੁਰਾਣ ਗ੍ਰੰਥ ਨੇ, ਚਾਰ ਵੇਦ ਗ੍ਰੰਥ ਨੇ, ਉਹਦੇ ਨਾਲ ਨਾਲ 27 ਸਿਮਰਤੀਆਂ, 52 ਉਪਨਿਸ਼ਦ ਉਹਨਾਂ ਕੋਲ ਗ੍ਰੰਥ ਨੇ, ਰਮਾਇਣ ਔਰ ਮਹਾਭਾਰਤ ਉਹਨਾਂ ਦੇ ਗ੍ਰੰਥ ਨੇ। ਅੱਛਾ, ਮੁਹੰਮਦ ਸਾਹਿਬ ਉਹ ਤੋਂ ਵੀ ਪਹਿਲਾਂ 571 ਈਸਵੀ ਦੇ, ਧਿਆਨ ਨਾਲ ਸੁਣਿਓ, ਮੈਂ ਤੁਹਾਤੋਂ ਪੁੱਛ ਲੈਣਾ ਹੈ ਸੰਨ 571 ਈਸਵੀ ਵਿੱਚ ਇਸ ਧਰਤੀ ਤੇ ਹਜ਼ਰਤ ਮੁਹੰਮਦ ਸਾਹਿਬ ਆਪਣਾ ਧਰਮ ਤੋਰਦੇ ਨੇ, ਉਹਨਾਂ ਦਾ ਜਨਮ ਹੁੰਦਾ ਹੈ। ਔਰ ਸਾਧ ਸੰਗਤ, ਉਹਨਾਂ ਕੋਲ ਕੁਰਾਨ ਸ਼ਰੀਫ ਹੈ, ਅੰਜੀਲ ਹੈ, ਤੋਰੇਤ ਹੈ, ਜ਼ਬੂਰ ਹੈ, ਇਹ ਉਹਨਾਂ ਦੇ ਗ੍ਰੰਥ ਨੇ। ਇੰਨੇ ਗ੍ਰੰਥ ਤੇ ਧਰਮ ਹੋਣ ਦੇ ਬਾਵਜੂਦ ਇਸ ਧਰਤੀ ਤੋਂ ਕਿਉਂ ਪੁਕਾਰ ਉੱਠੀ ਕਿ ਗੁਰੂ ਨਾਨਕ ਸਾਹਿਬ ਨੂੰ ਪ੍ਰਕਾਸ਼ ਲੈਣਾ ਪਿਆ? ਇੰਨੇ ਧਰਮ ਤੇ ਧਾਰਮਿਕ ਗ੍ਰੰਥ ਹੋਣ ਹਿੰਦੁਸਤਾਨ 'ਚ, ਫਿਰ ਇਸ ਧਰਤੀ ਤੋਂ ਕਿਉਂ ਪੁਕਾਰ ਉੱਠੀ ਕਿ ਸੁਣੀ ਪੁਕਾਰ ਦਾਤਾਰ ਪ੍ਰਭ? ਇਹਦਾ ਮਤਲਬ ਕਿਸੇ ਨੇ ਪੁਕਾਰ ਕੀਤੀ ਹੈ, ਤਾਂ ਹੀ ਰੱਬ ਨੇ ਸੁਣੀ।
ਸੁਣੀ ਪੁਕਾਰ ਦਾਤਾਰ ਪ੍ਰਭ, ਗੁਰੂ ਨਾਨਕ ਜਗ ਮਾਹੇ ਪਠਾਇਆ।
ਕਿਉਂ ਪੁਕਾਰ ਕੀਤੀ ਕਿਸੇ ਨੇ ਬਈ? ਇੰਨੇ ਧਰਮ ਤੇ ਧਾਰਮਿਕ ਗ੍ਰੰਥ, ਇਹਦਾ ਮਤਲਬ ਧਰਮ ਸੀ ਪਰ ਲੋਕਾਂ ਦੇ ਕਰਮ ਧਾਰਮਿਕ ਨਹੀਂ ਸੀ। ਧਰਮ ਦਾ ਪਹਿਰਾਵਾ ਸੀ, ਅੰਦਰ ਧਰਮ ਦੀ ਸੁੱਚਮਤਾ ਨਹੀਂ ਸੀ। ਧਰਮ ਦੇ ਪਾਠ ਸਨ ਪਰ ਅੰਦਰ ਧਰਮ ਦਾ ਪ੍ਰੇਮ ਨਹੀਂ ਸੀ। ਇਸ ਲਈ ਇਸ ਧਰਤੀ ਤੋਂ ਪੁਕਾਰ ਉੱਠੀ, ਸੁਣੀ ਪੁਕਾਰ ਦਾਤਾਰ ਪ੍ਰਭ, ਗੁਰੂ ਨਾਨਕ ਜਗ ਮਾਹੇ ਪਠਾਇਆ। ਔਰ ਸਾਧ ਸੰਗਤ, ਉਹ ਫਿਰ ਕੀ ਸੀ? ਉਹਨੂੰ ਮਹਾਰਾਜ ਨੇ ਕਹਿ ਦਿੱਤਾ ਆਪਣੇ ਸ਼ਬਦਾਂ 'ਚ ਕਿ ਕਾਜੀ ਸੀ ਪਰ ਕਾਦੀ ਕੂੜ ਬੋਲ ਮਲ ਖਾਏ, ਮੈਲ ਨਾਲ ਭਰਿਆ। ਬ੍ਰਾਹਮਣ ਨਹਾਵੇ ਜੀਆਂ ਘਾਏ, ਜੋਗੀ ਜੁਗਤ ਨ ਜਾਣੇ ਅੰਨ, ਤੀਨੇ ਉਜਾੜੇ ਕਾ ਬੰਦ। ਤੇ ਜਦੋਂ ਮਹਾਰਾਜ ਆਏ ਫਿਰ ਉਹਨੇ ਕੀ ਤੋਰਿਆ? ਮਾਰਿਆ ਸਿੱਕਾ ਜਗਤ ਵਿੱਚ, ਨਾਨਕ ਨਿਰਮਲ ਪੰਥ ਚਲਾਇਆ, ਮੈਲ ਤੋਂ ਰਹਿਤ। ਅੱਜ ਭਾਈ ਜੋਧ ਨੇ ਆਪਣੇ ਅੰਦਰ ਦੀ ਮੈਲ ਦੱਸੀ, ਉਹ ਸਿਰਫ ਜਾਂ ਗੁਰੂ ਨੂੰ ਪਤਾ ਹੈ ਜਾਂ ਭਾਈ ਯੋਧ ਨੂੰ ਪਤਾ ਹੈ। ਇਹੀਓ ਸਚਾਈ ਹੈ। ਆਪੋ ਆਪਣੇ ਮਨ ਨੂੰ ਪੜਿਓ, ਤੁਹਾਡੇ ਮਨ ਦਾ ਤੁਹਾਨੂੰ ਪਤਾ ਹੈ ਜਾਂ ਫਿਰ ਗੁਰੂ ਸਾਹਿਬ ਨੂੰ ਪਤਾ ਹੈ। ਜਿਸ ਗੁਰੂ ਅੰਗਦ ਸਾਹਿਬ ਦਾ ਆਪਾਂ ਦਿਨ ਮਨਾ ਰਹੇ, ਉਹਨਾਂ ਨੂੰ ਪਤਾ ਸਾਡੇ ਬਾਰੇ। ਜੇ ਉਹ ਭਾਈ ਯੋਧ ਬਾਰੇ ਪਤਾ, ਸਾਡੇ ਬਾਰੇ ਵੀ ਪਤਾ ਹੈ। ਫਿਰ ਆਪਾਂ ਆਪੋ ਆਪਣੇ ਮਨ ਦੀ ਗੱਲ ਭਾਈ ਯੋਧ ਦੀ ਤਰ੍ਹਾਂ ਕਹਿ ਦਈਏ, ਗੁਰੂ ਅੰਗਦ ਸਾਹਿਬ ਆ ਹੈ ਆ ਮੇਰੇ ਚ ਮੈਲ। ਮਹਾਰਾਜ ਆ ਵਿਕਾਰਾਂ ਵੱਲ ਮਨ ਹੈ ਅਜੇ, ਅਜੇ ਮਨ ਵਿੱਚ ਆ ਚੀਜ਼ਾਂ ਨੇ। ਭਾਈ ਜੋਧ ਨੇ ਕਹਿ ਦਿੱਤਾ, ਸ੍ਰੀ ਗੁਰੂ ਅੰਗਦ ਸਾਹਿਬ ਮਹਾਰਾਜ ਨੇ ਅਮਰ ਦ੍ਰਿਸ਼ਟੀ ਪਾਈ, ਅੱਖਾਂ ਦੇ ਹੰਝੂ ਵੇਖ ਕੇ ਹਜ਼ੂਰ ਨੇ ਦ੍ਰਿਸ਼ਟੀ ਭਰ ਕੇ ਤੱਕ ਕੇ ਕਿਹਾ, ਜਾ ਭਾਈ ਯੋਧ, ਤੂੰ ਮੈਲਾ ਨਹੀਂ ਰਿਹਾ, ਤੂੰ ਸਚਿਆਰ ਹੋ ਗਿਆ। ਆਖੋ ਸਤਨਾਮ ਸ੍ਰੀ। ਭਾਈ ਯੋਧ ਤੂੰ ਸਚਿਆਰ ਹੋ ਗਿਆ, ਤੂੰ ਮੈਲਾ ਨਹੀਂ ਰਿਹਾ। ਸਾਧ ਸੰਗਤ, ਭਾਈ ਯੋਧ ਬਾਰੇ ਫਿਰ ਸਿੱਖਾਂ ਦੀ ਭਗਤ ਮਾਲ ਵਿੱਚ ਲਿਖਿਆ, ਭਾਈ ਯੋਧ ਰਸੋਈਆ ਗੁਰੂ ਦਾ ਸਿੱਖ, ਜੋਧ ਰਸੋਈਆ ਦੇਵਤਾ। ਭਾਈ ਯੋਧ ਨੂੰ ਦੇਵਤਾ ਲਿਖਿਆ। ਫਿਰ ਦੇਵਤਾ ਦਾ ਅਰਥ ਹੈ ਅੱਛੇ ਗੁਣਾਂ ਵਾਲਾ, ਦੇਵ ਦਾ ਅਰਥ ਪ੍ਰਕਾਸ਼ ਵੀ ਹੁੰਦਾ ਹੈ। ਇਹਨੂੰ ਮਹਾਰਾਜ ਨੇ ਕਿਹਾ, ਸ੍ਰੀ ਗੁਰੂ ਅੰਗਦ ਸਾਹਿਬ ਮਹਾਰਾਜ ਨੇ ਦ੍ਰਿਸ਼ਟੀ ਪਾ ਕੇ ਭਾਈ ਯੋਧ ਨੂੰ ਦੇਵਤਾ ਬਣਾਤਾ। ਯੋਧ ਰਸੋਈਆ ਦੇਵਤਾ ਬਲਿਹਾਰੀ ਗੁਰ ਆਪਣੇ, ਦਿਹਾੜੀ ਸਦਬਾਰ ਜਿਨ ਮਾਨਸ ਤੇ ਦੇਵਤੇ ਕੀਏ, ਕਰਤ ਨ ਲਾਗੀ ਬਾਰ। ਗੁਰੂ ਨੇ ਉਹ ਦ੍ਰਿਸ਼ਟੀ ਪਾਤੀ, ਪਰ ਸ਼ਰਤ ਕੀ ਹੈ? ਤੂੰ ਆਪਣੇ ਮਨ ਦੀ ਕਹਿ ਨਾ ਗੱਲ ਗੁਰੂ ਨੂੰ, ਮਹਾਰਾਜ ਆ ਹੈ ਮੇਰੇ ਵਿੱਚ। ਅੱਛਾ, ਜਿਹੜੀ ਜਿਹੜੀ ਚੀਜ਼ ਹੋਵੇ ਆਪਾਂ ਗੁਰੂ ਅੰਗਦ ਸਾਹਿਬ ਮਹਾਰਾਜ ਨੂੰ ਕਹਿ ਦਈਏ, ਆਪੋ ਆਪਣਾ ਧਿਆਨ ਧਰਿਓ, ਜੋ ਮੇਰੇ ਵਿੱਚ ਹੈ ਮੈਂ ਕਹਿਣਾ, ਜੋ ਤੁਹਾਡੇ ਵਿੱਚ ਹੈ ਤੁਸੀਂ
ਕਰੋ। ਕਾਮ ਕ੍ਰੋਧ ਲੋਭ ਝੂਠ ਨਿੰਦਾ, ਪੜੋ, ਕਾਮ ਕ੍ਰੋਧ ਲੋਭ ਝੂਠ ਨਿੰਦਾ, ਇਨ ਤੇ ਆਪ ਛਡਾਵੋ। ਏ ਪੀਤਰ ਤੇਨ ਕੋ ਡਾਰੋ, ਆਪਣ ਨਿਕਟ ਬੁਲਾਵੋ।
ਫਿਰ ਕੀ ਮੰਗਣਾ ਮਹਾਰਾਜ ਤੋਂ? ਮਹਾਰਾਜ ਕਿਰਪਾ ਕਰੋ। ਸਾਰੇ ਆਖੋ,
ਆਪਣਾ ਨਾਮ ਜਪਾਵੋ, ਆਪਣਾ ਨਾਮ ਜਪਾਵੋ, ਆਪਣਾ ਨਾਮ ਜਪ waheguru ਆਪਣਾ। ਨਾਨਕ ਕੀ ਬੇਨੰਤੀ ਹਰ ਪੈ, ਨਾਨਕ ਕੀ ਬੇਨੰਤੀ ਹਰ ਪੈ, ਨਾਨਕ ਕੀ ਬੇਨੰਤੀ, ਨਾਨਕ ਆਪਣਾ ਨਾਮ ਜਪਾਵੋ, ਆਪਣਾ ਨਾਮ ਜਪਾਵੋ, ਆਪਣਾ ਨਾਮ ਜਪਾਵੋ, ਆਪਣਾ ਨਾਮ ਜਪਾਵੋ, ਆਪਣਾ ਨਾਮ waheguru ਵਾਹ ਵਾਹ, ਆਪਣਾ ਨਾਮ ਮੰਗੋ ਸਾਰੇ ਆਪਣਾ। ਕਾਮ ਕ੍ਰੋਧ ਲੋਭ ਝੂਠ ਨਿੰਦਾ, ਕਾਮ ਕ੍ਰੋਧ ਲੋਭ ਝੂਠ ਨਿੰਦਾ, ਕਾਮ ਕ੍ਰੋਧ ਲੋਭ, ਕਾਮ ਕ੍ਰੋਧ ਲੋਭ ਝੂਠ, ਇਨ ਤੇ ਆਪ ਛਡਾਵੋ, ਇਨ ਤੇ ਆਪ ਛਡਾਵੋ, ਇਨ ਤੇ ਆਪ ਇਨ ਤੇ।
ਅੱਛਾ, ਜਦੋਂ ਕਿਸੇ ਨੂੰ ਆਪਣਾ ਔਗਣ ਚੇਤਾ ਆਉਂਦਾ ਉਦੋਂ ਕੀ ਹੁੰਦਾ? ਅੱਖਾਂ ਨੀਵੀਆਂ। ਜਿਹਦੇ ਸਾਹਮਣੇ ਪਤਾ ਹੋਵੇ ਬੰਦਾ ਮੇਰੀਆਂ ਸਾਰੀਆਂ ਕਰਤੂਤਾਂ ਜਾਣਦਾ ਹੈ, ਉਹਦੇ ਸਾਹਮਣੇ ਅੱਖਾਂ, ਗੁਰੂ ਅੱਗੇ ਅੱਖਾਂ ਖੋਲਣੀਆਂ ਨਹੀਂ ਪੈਂਦੀਆਂ, ਆਪੇ ਬੰਦ ਹੋ ਜਾਂਦੀਆਂ, ਕਿਉਂਕਿ ਉਹ ਜਾਣਦਾ ਹੈ। ਕਹੋ ਫਿਰ।
ਕਾਮ ਕ੍ਰੋਧ ਲੋਭ ਝੂਠ ਨਿੰਦਾ, ਕਾਮ ਕ੍ਰੋਧ ਲੋਭ ਝੂਠ ਨਿੰਦਾ, ਕਾਮ ਕ੍ਰੋਧ ਲੋਭ ਝੂਠ।